ਇਹ ਵਾਲਾ ਵਰਮੀ ਵਾਸ਼ ਹੈਗਾ ਜਿਹੜਾ ਸਪਰੇਅ ਕਰਦੇ ਆਪਾਂ ਨੇ?
ਹਾਂਜੀ, ਹਾਂਜੀ, ਇਹ ਵਰਮੀ ਵਾਸ਼।
ਠੀਕ ਹੈ ਜੀ।
ਹਾਂਜੀ।
ਲਾਗੇ ਹੋ ਕੇ ਦਿਖਾਇਓ ਜੀ।
ਇਹ ਜਿਹੜੀ ਹੈ ਖਾਦ ਤਿਆਰ ਹੋ ਚੁੱਕੀ ਆ।
ਇਹ ਉੱਪਰ ਵਾਲੀ ਪਰਤ ਤਿਆਰ ਹੋ ਚੁੱਕੀ ਹੈ।
ਹਾਂਜੀ, ਹਾਂਜੀ, ਇਹ ਉੱਪਰ ਤਿਆਰ ਹੋ ਚੁੱਕੀ ਆ, ਥੱਲੇ ਸਾਰਾ ਕੈਚੂਆ ਹੀ ਆ।
ਜੋ ਕੰਪਨੀ ਆ ਉਹ 10 ਰੁਪਏ ਕਿਲੋ ਦਿੰਦੀ ਆ। ਜੇ 40 ਕਿਲੋ ਦੀ ਬੋਰੀ ਆ ਤੇ ਉਹ 400 ਦੀ, ਜੇ 50 ਕਿਲੋ ਦੀ ਭਰਤੀ ਹੋਏਗੀ ਤੇ ਉਹ 500।
ਮਤਲਬ 10 ਰੁਪਏ ਕਿਲੋ ਦੇ ਹਿਸਾਬ ਨਾਲ ਤੁਸੀਂ ਇਹਨੂੰ ਦਿੰਦੇ ਹੋ?
ਹਾਂਜੀ।
ਠੀਕ ਆ। ਹੋਰ ਵੀ ਕੋਈ ਚੀਜ਼ ਮਿਕਸ ਕਰਦੇ ਹੋ ਇਹਦੇ ਵਿੱਚ?
ਇਹਦੇ ਵਿੱਚ ਕੋਈ ਚੀਜ਼ ਨਹੀਂ ਮਿਕਸ ਹੁੰਦੀ, ਇਹਦੇ ਵਿੱਚ ਗੋਬਰ ਹੀ ਪਾਣਾ।
ਠੀਕ ਹੈ।
ਕੱਚਾ ਗੋਬਰ ਪੈਂਦਾ।
ਠੀਕ ਹੈ।
ਉਹ ਸਾਰੇ ਤੱਤ ਜਿਹੜੇ ਆ, ਲੈਬਾਰਟਰੀ ਟੈਸਟ, ਸਾਰੇ ਤੱਤ ਇਹਦੇ ਵਿੱਚ ਹੈਗੇ ਆ।
ਮੰਨਿਆ ਜਾਂਦਾ ਕਿ ਇਹ ਤੋਂ 17 ਤੋਂ 18 ਤੱਤ ਜਿਹੜੇ ਇਹਦੇ ਵਿੱਚ ਪਾਏ ਜਾਂਦੇ ਆ।
17।
ਕੀਤਾ ਹੈ?
ਇਹ ਮੈਂ ਜੂਨ ਮਹੀਨੇ ਸ਼ੁਰੂ ਕੀਤਾ ਸੀ।
2024 ਜੂਨ ਮਹੀਨੇ ਸ਼ੁਰੂ ਕੀਤਾ।
ਜੂਨ।
ਠੀਕ ਹੈ ਜੀ। ਕਿੰਨੇ ਬੈੱਡਾਂ ਤੋਂ ਸ਼ੁਰੂ ਕੀਤਾ ਜੀ ਇਹ?
ਮੈਂ 250 ਬੈੱਡ ਤੋਂ ਸ਼ੁਰੂ ਕੀਤਾ।
ਹੁਣ ਇਸ ਵੇਲੇ ਤੁਹਾਡੇ ਕੋਲ ਕਿੰਨੇ ਬੈੱਡ ਜਿਹੜੇ ਆ ਉਹ ਤੁਸੀਂ ਲਾ ਚੁੱਕੇ ਹੋ?
ਮੇਰੇ ਕੋਲ ਇਸ ਵੇਲੇ 510 ਬੈੱਡ ਆ।
ਠੀਕ ਹੈ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦਾ ਜੀ ਆਇਆਂ ਨੂੰ ਸਾਡੇ ਪੇਜ Sadapunjab ਤੇ। ਅੱਜ ਅਸੀਂ ਆਏ ਹਾਂ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਬਲਾਕ ਦੀਨਾਨਗਰ ਦੇ ਵਿੱਚ, ਔਰ ਇੱਕ vermicomposte ਦਾ ਜਿਹੜਾ ਫਾਰਮ ਲੱਗਾ ਆ, ਉਹਦੇ ਰਿਗਾਰਡਿੰਗ ਅਸੀਂ ਅੱਜ ਗੱਲ ਕਰਾਂਗੇ। ਇਹ ਫਾਰਮ ਜਿਹੜਾ ਆ ਸਰਦਾਰ ਮੱਖਣ ਸਿੰਘ ਦਾ, ਤੇ ਉਹਨਾਂ ਨੂੰ ਪੁੱਛਾਂਗੇ ਕਿ ਇਹ ਫਾਰਮ ਕਿੰਨੇ ਬੈੱਡਾਂ ਦਾ ਆ ਔਰ ਕਿੰਨੀ ਖਾਦ ਨਿਕਲਦੀ ਹੈ, ਕਿੰਨੇ ਗੰਡੋਏ ਆ, ਕਿੰਨੇ ਚਿਰ ਤੋਂ ਕਰ ਰਹੇ ਨੇ ਔਰ ਇਹਦੇ ਬੈਨੀਫਿਟ ਕੀ ਹੈਗੇ ਆ। ਇਹ ਜਿਹੜੀ vermicomposte ਖਾਦ ਹੈ, ਇਹ ਜ਼ਹਿਰ ਮੁਕਤ ਖੇਤੀ ਜਿਹੜੀ ਪੰਜਾਬ ਸਰਕਾਰ ਨੇ ਪ੍ਰਮੋਟ ਕਰਦੀ ਹੈ, ਸੈਂਟਰ ਗਵਰਨਮੈਂਟ ਪ੍ਰਮੋਟ ਕਰਦੀ ਹੈ, ਉਹਦੇ ਬਾਬਤ ਅਸੀਂ ਸਾਰੀ ਗੱਲਬਾਤ ਕਰਾਂਗੇ। ਅੱਜ ਅਸੀਂ ਮਿਲਦੇ ਹਾਂ ਜੀ ਸਰਦਾਰ ਮੱਖਣ ਸਿੰਘ ਨੂੰ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਭਾਜੀ, ਸਭ ਤੋਂ ਪਹਿਲੇ ਤੇ ਤੁਹਾਡਾ Sadapunjab ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਸਮਾਂ ਕੱਢ ਕੇ ਫਾਰਮ ਦੇ ਉੱਤੇ ਆਉਣ ਦੀ ਕੋਸ਼ਿਸ਼ ਕੀਤੀ ਆ।
ਆਪਣੇ ਬਾਰੇ ਦੱਸੋ ਜੀ।
ਮੇਰਾ ਨਾਮ ਮੱਖਣ ਸਿੰਘ, ਪਿੰਡ ਪੰਡੋਰੀ ਬੈਂਸਾਂ, ਜ਼ਿਲ੍ਹਾ ਗੁਰਦਾਸਪੁਰ, ਬਲਾਕ ਦੀਨਾਨਗਰ।
ਇਹ vermicomposte ਜਿਹੜਾ ਹੈਗਾ, ਤੁਸੀਂ ਫਾਰਮ ਲਾਇਆ, ਇਹਨੂੰ ਕਿੰਨਾ ਚਿਰ ਹੋ ਗਿਆ ਫਾਰਮ ਲਾਇਆ ਨੂੰ? ਕਦੋਂ ਤੋਂ ਸ਼ੁਰੂ ਕੀਤਾ ਹੈ?
ਇਹ ਮੈਂ ਜੂਨ ਮਹੀਨੇ ਸ਼ੁਰੂ ਕੀਤਾ ਸੀ।
2024 ਜੂਨ ਮਹੀਨੇ ਸ਼ੁਰੂ ਕੀਤਾ।
ਜੂਨ।
ਠੀਕ ਹੈ ਜੀ। ਕਿੰਨੇ ਬੈੱਡਾਂ ਤੋਂ ਸ਼ੁਰੂ ਕੀਤਾ ਜੀ ਇਹ?
ਮੈਂ 250 ਬੈੱਡ ਤੋਂ ਸ਼ੁਰੂ ਕੀਤਾ ਹੈ।
250 ਬੈੱਡ ਤੋਂ ਸ਼ੁਰੂ ਕੀਤਾ।
ਹਾਂਜੀ।
ਵੱਡੇ ਸਕੇਲ ਤੋਂ ਸ਼ੁਰੂ ਕੀਤਾ ਤੁਸੀਂ।
ਹਾਂਜੀ।
ਇੱਕ ਬੈੱਡ ਜਿਹੜਾ ਹੈਗਾ ਤੁਹਾਡੇ ਕੋਲ, ਹੁਣ ਇਸ ਵੇਲੇ ਤੁਹਾਡੇ ਕੋਲ ਕਿੰਨੇ ਬੈੱਡ ਜਿਹੜੇ ਆ ਉਹ ਤੁਸੀਂ ਲਾ ਚੁੱਕੇ ਹੋ?
ਮੇਰੇ ਕੋਲ ਇਸ ਵੇਲੇ 510 ਬੈੱਡ ਆ।
ਠੀਕ ਹੈ ਜੀ। ਲਾਗੇ ਹੋ ਕੇ ਦਿਖਾਇਓ ਜੀ।
ਇਹ ਜਿਹੜੀ ਹੈ ਖਾਦ ਤਿਆਰ ਹੋ ਚੁੱਕੀ ਆ।
ਇਹ ਉੱਪਰ ਵਾਲੀ ਪਰਤ ਤਿਆਰ ਹੋ ਚੁੱਕੀ ਹੈ।
ਹਾਂਜੀ, ਹਾਂਜੀ, ਇਹ ਉੱਪਰ ਤਿਆਰ ਹੋ ਚੁੱਕੀ ਆ, ਥੱਲੇ ਸਾਰਾ ਕੈਚੂਆ ਹੀ ਆ। ਇਹ ਦੇਖੋ ਬੱਚੇ ਕਿੰਨੇ
ਲਾਈਟ ਆਉਂਦੇ ਨਾ।
ਆ ਬੱਚੇ।
ਫਰਵਰੀ ਤੋਂ ਲੈ ਕੇ ਤੇ ਹੁਣ ਤੱਕ ਤੁਸੀਂ 510 ਬੈੱਡ ਤੇ ਲਗਭਗ ਡਬਲ ਕਰ ਲਿਆ।
ਹਾਂਜੀ, ਡਬਲ ਕਰ ਲਿਆ। ਪਰ ਹੁਣ ਇਹ ਮੇਰਾ 1000 ਬੈੱਡ ਦਾ ਕੰਪਨੀ ਨੇ ਜਿਹੜਾ ਮੇਰੇ ਨਾਲ ਐਗਰੀਮੈਂਟ ਦਾ, ਉਹ ਇਹਨਾਂ ਨੇ 1000 ਬੈੱਡ ਦਾ ਫਾਰਮ ਇੱਥੇ ਲਾਣਾ।
ਠੀਕ ਹੈ ਜੀ।
ਤੁਸੀਂ ਸਪੀਡ ਫਾਰਮਿੰਗ ਕੰਟਰੈਕਟ ਕੰਪਨੀ ਦੇ ਨਾਲ ਕੰਮ ਕਰਦੇ ਹੋ?
ਸਪੀਡ ਕੰਟਰੈਕਟ ਫਾਰਮਿੰਗ ਵਾਲੇ।
ਠੀਕ ਹੈ ਜੀ, ਉਹਨਾਂ ਦੇ ਨਾਲ ਤੁਹਾਡਾ ਫਾਰਮ ਲੱਗਾ। ਹਾਂਜੀ। ਹੁਣ ਤੁਸੀਂ ਇਹਨੂੰ ਅੱਗੇ ਵਧਾ ਰਹੇ ਹੋ ਜ਼ਿਆਦਾ?
ਹਾਂਜੀ, ਹਾਂਜੀ।
ਠੀਕ ਹੈ, ਇਹਨੂੰ ਡਬਲ ਕਰਦੇ ਪਏ ਹੋ। ਹਾਂਜੀ। ਇਹ ਇੱਕ ਜਿਹੜਾ ਬੈੱਡ ਹੈਗਾ, ਇਹ ਕਿੰਨੀ ਲਾਗਤ ਇਹਦੇ ਤੇ ਆਉਂਦੀ ਹੈ? ਤੁਸੀਂ ਇਹਦਾ ਖਾਦ ਜਿਹੜਾ ਇਹ ਤੋਂ ਪਾਉਂਦੇ ਹੋ ਜਾਂ ਇਹਦੇ ਤੇ ਕਿੰਨਾ ਲਾਗਤ ਕੀ ਆਉਂਦੀ, ਕਿੰਨੇ ਬਾਏ ਕਿੰਨੇ ਦਾ ਬੈੱਡ ਹੁੰਦਾ ਹੈ?
ਇਹ 14 ਫੁੱਟ ਲੰਬਾ, 2 ਫੁੱਟ ਚੌੜਾ ਤੇ 1 ਫੁੱਟ ਉੱਚਾ ਹੁੰਦਾ।
ਇਹ ਗੰਡੋਏ ਫੇਰ ਉੱਪਰੋਂ ਖਾਦ ਬਣਾ ਕੇ ਥੱਲੇ ਨੂੰ ਚੱਲ ਜਾਂਦੇ ਜੀ?
ਉੱਪਰੋਂ ਖਾਦ ਬਣਾ ਕੇ ਇਹ ਥੱਲੇ ਨੂੰ ਜਾਂਦੇ ਆ ਤੇ ਥੱਲੋਂ ਗੋਹਾ ਖਾ ਕੇ ਤੇ ਉੱਪਰ ਆਣ ਕੇ ਖਾਦ ਬਣਾ ਕੇ ਫਿਰ ਪੋਟੀ ਉੱਪਰ ਨੂੰ ਕਰਕੇ ਫਿਰ ਥੱਲੇ ਨੂੰ ਜਾਂਦੇ ਆ। ਜਿਉਂ ਜਿਉਂ ਖਾਦ ਬਣਾਈ ਜਾਣੀ ਇਹਨਾਂ ਨੇ, ਥੱਲੇ ਨੂੰ ਜਾਈ ਜਾਣਾ।
ਠੀਕ ਹੈ।
ਇਹਨਾਂ ਦੀ ਪ੍ਰਕਿਰਿਆ ਹੀ ਇਹ ਆ।
ਠੀਕ ਹੈ। ਇਹ ਕਿੰਨੇ ਚਿਰ ਦੇ ਵਿੱਚ ਇਹ ਪ੍ਰੋਸੈਸ ਜਿਹੜਾ ਉਹ ਹੋ ਜਾਂਦਾ ਜੀ, ਜਦੋਂ ਤੁਸੀਂ ਇਹਨੂੰ ਪਾਉਂਦੇ ਹੋ, ਇਹਦੇ ਵਿੱਚ ਗੋਬਰ ਪਾਉਣਾ?
18 ਤੋਂ 18 ਤੱਤ ਪੈ
ਇੱਕ ਇਹਦਾ ਇਹ ਵੀ ਬੈਨੀਫਿਟ ਮੰਨਿਆ ਜਾਂਦਾ ਕਿ ਜੇ ਅਸੀਂ ਘਰ ਦੀ ਰੂੜੀ ਜਿਹੜੀ ਉਹ ਪਾਉਂਦੇ ਆ ਤੇ ਉਹਦਾ ਖੇਤ ਦੇ ਵਿੱਚ ਘਾਹ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ।
ਇਹਦੇ ਵਿੱਚ ਘਾਹ ਨਹੀਂ ਉਗਦਾ।
ਅੱਛਾ, ਹੋਰ ਵੀ ਕੋਈ ਚੀਜ਼ ਮਿਕਸ ਕਰਦੇ ਹੋ ਇਹਦੇ ਵਿੱਚ?
ਇਹਦੇ ਵਿੱਚ ਕੋਈ ਚੀਜ਼ ਨਹੀਂ ਮਿਕਸ ਹੁੰਦੀ, ਇਹਦੇ ਵਿੱਚ ਗੋਬਰ ਹੀ ਪਾਣਾ।
ਠੀਕ ਹੈ।
ਕੱਚਾ ਗੋਬਰ ਪੈਂਦਾ।
ਠੀਕ ਹੈ ਜੀ।
ਗੋਬਰ ਹੀ ਪਾਣਾ ਤੇ ਇਹਦਾ ਪ੍ਰੋਸੈਸ ਹੈਗਾ 2.5 ਤੋਂ 3 ਮਹੀਨੇ ਦੇ ਵਿੱਚ ਵਿੱਚ ਇੱਕ ਤੇ 50 ਤੋਂ 80% ਜਿਹੜੀ ਉਹ ਖਾਦ ਬਣ ਜਾਂਦੀ ਆ।
3 ਮਹੀਨਿਆਂ ਦੇ ਵਿੱਚ?
2.5 ਤੋਂ 3 ਮਹੀਨੇ 'ਚ।
2.5 ਤੋਂ 3 ਮਹੀਨੇ 'ਚ।
3 ਮਹੀਨੇ 'ਚ।
ਇਹਦੀ ਖਾਦ ਤਿਆਰ ਹੋ ਜਾਂਦੀ ਹੈ।
ਖਾਦ ਤਿਆਰ ਹੋ ਜਾਂਦੀ, ਇੱਕ ਬੈੱਡ ਦੇ ਵਿੱਚ 50% ਤੋਂ ਰੱਖ ਕੇ ਤੇ 80% ਤੱਕ।
ਖਾਦ ਜਿਹੜੀ ਆ ਉਹ ਹੋ ਜਾਂਦੀ, ਤਿਆਰ ਹੋ ਜਾਂਦੀ ਹੈ।
ਹਾਂਜੀ।
ਠੀਕ ਹੈ, ਮਤਲਬ ਕਹਿਣ ਦਾ ਕਿ ਜੇ ਅਸੀਂ ਇਹਦੇ ਵਿੱਚ 10 ਕੁਆਂਟਲ ਗੋਹਾ ਪਾਉਂਦੇ ਹਾਂ ਤਾਂ ਸਾਨੂੰ 5 ਕੁਆਂਟਲ ਇਹਦੇ ਵਿੱਚੋਂ ਖਾਦ ਪ੍ਰਾਪਤ ਹੋ ਜਾਂਦੀ ਹੈ।
5 ਕੁਆਂਟਲ, 6 ਕੁਆਂਟਲ ਖਾਦ ਜਿਹੜੀ ਉਹ ਤਿਆਰ ਮਿਲ ਜਾਂਦੀ ਹੈ।
ਇਹਦੇ ਵਿੱਚ ਜਿਹੜਾ ਕੈਚੂਆ ਪਾਉਂਦੇ ਹੋ, ਗੰਡੋਆ ਪਾਉਂਦੇ ਹੋ, ਬਰਮ ਪਾਉਂਦੇ ਹੋ, ਉਹ ਕਿੰਨਾ ਫਿਰ ਉਹ ਵੀ ਡਬਲ ਹੁੰਦਾ?
ਹਾਂਜੀ। ਉਹ ਵੀ ਡਬਲ ਹੁੰਦਾ। ਉਹ ਤੇ 2.5 ਤੋਂ 3 ਮਹੀਨੇ ਦੇ ਵਿੱਚ ਉਹ ਤੇ ਉਦਾਂ ਤੇ ਹੈਗਾ ਵੱਧ ਵਾ ਕੇ ਜ਼ਿਆਦਾ ਵੱਧ ਜਾਂਦਾ, ਪਰ ਅਸੀਂ ਘੱਟੋ ਘੱਟ ਵੀ ਮੰਨ ਕੇ ਚੱਲੀਏ ਤੇ ਡਬਲ ਹੋ ਜਾਂਦਾ।
ਠੀਕ ਹੈ, ਉਹ ਜਿਹੜਾ ਬਰਮ ਆ ਉਹ ਡਬਲ ਹੋ ਜਾਂਦਾ।
ਹਾਂਜੀ।
ਕਹਿਣ ਤੋਂ ਭਾਵ ਹੈ ਕਿ 3 ਮਹੀਨੇ ਦੇ ਵਿੱਚ ਇੱਕ ਬੈੱਡ ਤੋਂ ਤੁਸੀਂ ਦੋ ਬੈੱਡ ਕਰ ਲੈਂਦੇ ਹੋ।
ਹਾਂਜੀ, ਦੋ ਬੈੱਡ ਹੋ ਜਾਂਦੇ ਆ।
ਠੀਕ ਹੈ, ਤੁਸੀਂ 250 ਬੈੱਡ ਤੋਂ ਸ਼ੁਰੂ ਕੀਤਾ ਸੀਗਾ, ਅੱਜ ਤੱਕ ਤੁਸੀਂ 500 ਪਲੱਸ ਬੈੱਡ ਤੇ ਆ ਗਏ ਹੋ।
ਹਾਂਜੀ, ਹਾਂਜੀ।
ਹੁਣ ਇਸ ਤੋਂ ਬਾਅਦ ਇਹ ਜਿਹੜੇ ਬੈੱਡ ਤਿਆਰ ਹੋ ਗਿਆ, ਇਹ ਤੋਂ ਅਗਲਾ ਬੈੱਡ ਤਿਆਰ ਹੋ ਜਾਊਗਾ ਗੰਡੋਇਆਂ ਦੇ ਨਾਲ।
ਹਾਂਜੀ, ਅਗਲਾ।
ਤੁਹਾਡੀ ਲਾਗਤ ਅੱਧੀ ਰਹਿ ਜਾਂਦੀ ਹੈ।
ਸਾਡੀ ਲਾਗਤ ਅੱਧੀ ਰਹਿ।
ਇਹ ਵਾਲਾ ਵਰਮੀ ਵਾਸ਼ ਹੈਗਾ ਜਿਹੜਾ ਸਪਰੇਅ ਕਰਦੇ ਹਾਂ ਆਪਾਂ।
ਹਾਂਜੀ, ਹਾਂਜੀ, ਇਹ ਵਰਮੀ ਵਾਸ਼।
ਠੀਕ ਹੈ ਜੀ।
ਵਿੱਚ ਹਫ਼ਤੇ ਤੱਕ ਮਸ਼ੀਨ ਮਿਲ ਜਾਣੀ ਆ। ਉਹ ਦੋ ਤੋਂ ਤਿੰਨ ਵੈਰਾਈਟੀਆਂ ਤਿਆਰ ਕਰੇਗੀ, ਗੋਲੀਦਾਰ ਖਾਦ ਵੀ ਤਿਆਰ ਕਰੇਗੀ ਜੋ ਡਰਿਲ ਵਿੱਚ ਵੀ ਕੇਰੀ ਜਾ ਸਕੇ।
ਠੀਕ ਹੈ।
ਤੇ ਇੱਕ ਸੱਟੇ ਨਾਲ ਵੀ ਜਿਹੜੀ ਉਹ ਦਿੱਤੀ ਜਾ ਸਕੇ। ਇੱਕ ਜਿਹੜੀਆਂ ਨਰਸਰੀਆਂ ਵਾਸਤੇ, ਸਬਜ਼ੀਆਂ ਵਾਸਤੇ ਬਹੁਤ ਜਿਹੜੀ ਬਾਜ਼ਾਰ ਦੇ ਵਿੱਚ ਕਿੰਨਾ ਆਮ ਤੁਸੀਂ ਐਮਾਜ਼ੋਨ ਜਾਂ ਤੁਸੀਂ ਕਿੰਨਾ ਆਨਲਾਈਨ ਮੰਗਾਉਂਦੇ ਹੋ, ਹਾਂਜੀ, ਤੇ ਤੁਹਾਨੂੰ ਉਹ ਘੱਟੋ ਘੱਟ ਕਿਤੇ 150 ਕੋਈ 200 ਕੋਈ 100 ਰੁਪਏ ਕਿਲੋ ਵੀ ਵੇਚਦੇ ਆ, ਦਿੰਦੇ ਆ। ਠੀਕ ਹੈ। ਤੇ ਇਹ ਜਿਹੜੀ ਉਹਦੇ ਨਾਲ ਦੀ ਜਿਹੜੀ ਆਰਗੈਨਿਕ ਖਾਦ ਆ, ਛੋਟੀ ਪੈਕਿੰਗ, ਉਹ ਵੀ ਤਿਆਰ ਹੋਏਗੀ ਨਿਕਲ।
ਤੁਸੀਂ ਇਹ ਜਿਹੜੀ ਹੈ, ਇਹ ਤੁਸੀਂ ਆਪਣੇ ਕਿਸਾਨਾਂ ਨੂੰ ਕੀ ਰੇਟ ਤੇ ਦਿੰਦੇ ਹੋ?
ਇਹ ਕਿਸਾਨਾਂ ਨੂੰ
ਇਹ ਵਾਲਾ ਵਰਮੀ ਵਾਸ਼ ਹੈਗਾ ਜਿਹੜਾ ਸਪਰੇਅ ਕਰਦੇ ਹਾਂ ਆਪਾਂ।
ਹਾਂਜੀ, ਹਾਂਜੀ, ਇਹ ਵਰਮੀ ਵਾਸ਼।
ਠੀਕ ਹੈ ਜੀ। ਕਣਕ ਬੀਜੀ ਇਹਦੇ ਨਾਲ?
ਹਾਂਜੀ, ਉਹਨੂੰ ਗੋਡੀ ਕਰਾਈ ਆ, ਅਸੀਂ ਸਪਰੇਅ ਵੀ ਕੋਈ ਨਹੀਂ ਕੀਤੀ ਤੇ ਉਹਨੂੰ ਕਣਕ ਇਹੋ ਖਾਦ ਪਾ, ਜੋ ਛੋਟੀ ਪੈਕਿੰਗ ਆਏਗੀ ਉਹ 'ਚ ਫਰਕ ਆਏਗਾ ਸਰ।
ਇਹਦੇ ਵਿੱਚ ਤੇ ਜਿਹੜੀ ਦੂਸਰੀ ਆਪਾਂ ਦੇਸੀ ਰੂੜੀ ਗੋਹੇ ਤੋਂ ਆਮ ਘਰਾਂ ਦੇ ਵਿੱਚ ਲੋਕਾਂ ਨੇ ਡੰਗਰ ਰੱਖੇ ਹੁੰਦੇ ਆ, ਪਸ਼ੂ ਰੱਖੇ ਆ, ਉਹ ਤੋਂ ਗੋਬਰ ਤਿਆਰ ਹੁੰਦਾ, ਉਹਦਾ ਤੇ ਇਹਦਾ ਕਿੰਨਾ ਫਰਕ ਹੈ?
ਹਾਂਜੀ।
ਉਹਦੇ ਵਿੱਚ ਤੱਤਾਂ ਦੀ ਗਿਣਤੀ ਜਾਂ ਇਹਦੇ ਵਿੱਚ ਘੱਟ ਵੱਧ ਕੁਛ?
ਨਹੀਂ ਸਰ, ਉਹਦੇ ਵਿੱਚ ਜੋ ਖੁੱਲ੍ਹੇ ਦੇ ਵਿੱਚ ਰਹਿੰਦੀ ਆ ਨਾ, ਤੇ ਉਹਦੀ ਤੱਤਾਂ ਦੀ ਗਿਣਤੀ ਜਿਹੜੀ ਉਹਦੇ ਚ ਐਵੇਂ ਚਾਰ ਪੰਜ ਤੱਤ ਜਿਹੜੇ ਉਹ ਰਹਿ ਜਾਂਦੇ ਆ, ਜਦੋਂ ਅਸੀਂ ਸਾਲ ਬਾਅਦ ਪਾਉਂਦੇ ਆ।
ਉਹ ਦੱਸਦੇ। ਤੇ ਇਹ ਕਹਿੰਦੇ ਕਿ ਲੈਬੋਰਟਰੀ ਟੈਸਟਡ ਜਿਹੜੀ ਕੀਤੀ ਆ, ਇਹਦੇ ਵਿੱਚ ਬਹੁਤ ਜ਼ਿਆਦਾ, ਇਹਦੇ ਵਿੱਚ ਜਿੱਦਾਂ ਕਿ ਖਾਦ ਇਹ ਪਾਈਏ, ਇਹਦੇ ਵਿੱਚ ਨਾ ਤੁਹਾਨੂੰ ਪੈਲੀ ਦੇ ਵਿੱਚ ਕਿਸੇ ਵੀ ਫਸਲ ਵਿੱਚ ਜ਼ਿੰਕ ਪਾਉਣ ਦੀ ਲੋੜ ਨਹੀਂ, ਕੈਲਸ਼ੀਅਮ ਪਾਉਣ ਦੀ ਲੋੜ ਨਹੀਂ, ਪੋਟਾਸ਼ ਨਹੀਂ।
ਅੱਛਾ, ਇਹ ਪਾਇਆਂ ਘਾਹ ਨਹੀਂ ਉੱਗਦਾ?
ਨਹੀਂ, ਘਾਹ।
ਉਹਦੇ ਵਿੱਚ ਤੇ ਘਾਹ ਦੀ ਜਿਹੜੀ ਮਤਲਬ ਪ੍ਰੋਬਲਮ ਆ, ਉਹ ਆਉਂਦੀ ਹੈ ਇਸ ਚੀਜ਼ 'ਚ।
ਹਾਂਜੀ, ਹਾਂਜੀ।
ਠੀਕ ਹੈ ਜੀ। ਇਹ ਫਿਰ ਖਾਦ ਜਿਹੜੀ ਹੈ ਕੰਪਨੀ ਤੁਹਾਡੇ ਕੋਲ ਲੈ ਜਾਂਦੀ ਹੈ, ਲੋਕਲ ਕਿਸਾਨ ਵੀ ਲੈ ਕੇ ਜਾਂਦੇ ਆ? ਲੋਕਾਂ ਨੇ ਟਰਾਇਲ ਕੀਤਾ, ਆਪਣੇ ਖੇਤਾਂ 'ਚ ਪਾਇਆ ਇਹਨੂੰ?
ਹਾਂਜੀ, ਅਸੀਂ ਆਪਣੀ ਵੀ ਕਣਕ ਬੀਜੀ ਆ, ਕੋਈ 3 ਕਿੱਲੇ ਪੈਲੀ ਇਹੋ ਖਾਦ ਨਾਲ ਬੀਜੀ ਆ।
ਅੱਛਾ, ਲੋਕ ਇਸ ਪਾਸੇ ਨੂੰ ਅਵੇਅਰ ਹੋ ਰਹੇ ਆ ਕਿ ਇਹ ਆਰਗੈਨਿਕ ਖੇਤੀ ਕਰਨੀ ਆ।
ਹਾਂਜੀ, ਤੇ ਉਸ ਤੋਂ ਪਹਿਲੇ ਸਬਜ਼ੀਆਂ ਵਾਲਿਆਂ ਨੇ ਵੀ ਖੜੀ ਆ, ਹੁਸ਼ਿਆਰਪੁਰ ਏਰੀਏ ਦੇ ਵਿੱਚ, ਇੱਧਰ ਦਸੂਹੇ ਵੱਲ ਗਈ ਆ, ਸਾਡੇ ਕੋਲ ਸਬਜ਼ੀ ਵਾਸਤੇ ਵੀ ਖੜੀ ਆ। ਤੇ ਇਹਦੀ ਅਸੀਂ ਆਪ ਵੀ ਟਰਾਇਲ ਕੀਤਾ ਵਾ ਕਿ ਜਿਹੜੀ ਸਬਜ਼ੀ ਨੂੰ ਪਾਈ ਆ ਜਾਂ ਕਣਕਾਂ ਨੂੰ ਪਾਈ, ਜਿਹੜੀਆਂ ਲੋਕਾਂ ਖਾਦਾਂ ਪਾ ਕੇ ਕਣਕਾਂ ਬੀਜੀਆਂ ਤੇ ਸਾਡੀ ਕਣਕ ਦੇ ਵਿੱਚ ਕੋਈ ਰੰਗ ਦਾ ਫਰਕ ਨਹੀਂ ਆ, ਇੱਕੋ ਜਿਹੀ ਆ, ਬੂਟਾ ਵੀ ਬਹੁਤ ਆ।
ਸੇਮ ਉਹਦੇ ਨਾਲ ਦੀ ਹੈਗੀ।
ਸੇਮ, ਕੋਈ ਫਰਕ ਨਹੀਂ ਅਸਲੇ।
ਚਲੋ, ਉਹ ਵੀ ਤੁਹਾਡੀ ਫਸਲ ਦੇਖਦੇ ਆ। ਇਹ ਵਾਲੇ ਜਿਹੜੇ ਤੁਸੀਂ ਲਾਏ ਆ, ਇਹ ਪਾਈਪਾਂ ਲਾਈਆਂ ਪਾਣੀ ਦੀਆਂ, ਇਹਦਾ ਕੀ ਕਾਰਨ ਆ, ਇਹ ਕਿਉਂ ਲਾਈਆਂ?
ਇਹ ਪਾਈਪਾਂ ਜੀ, ਇਹਨੂੰ ਟਾਈਮ ਦੇ ਟਾਈਮ ਇਹਦਾ ਜਿਹੜੀ ਅੰਦਰ ਦੀ ਸਿੱਲ ਵਾ ਜਿਹੜੀ, ਉਹਨੂੰ ਮੇਨਟੇਨ ਰੱਖਣ ਵਾਸਤੇ ਅਸੀਂ ਇੱਥੇ ਪਾਈਪਾਂ ਲਾ ਕੇ ਤੇ ਇਹਨੂੰ ਅਸੀਂ ਉਹ ਕਰਨੇ ਆ ਸਪਰੇਅ, ਉੱਤੇ ਪਾਣੀ ਦਾ ਫੁਹਾਰਾ ਦਿੰਨੇ ਆ।
ਜਦੋਂ ਇਹ ਤੇ ਤੁਸੀਂ ਤਾਜ਼ਾ ਗੋਬਰ ਪਾਉਂਦੇ ਹੋ, ਹਾਂਜੀ। ਫਿਰ ਇਹਦੇ ਤੇ ਪਾਣੀ ਦਾ ਸਪਰੇਅ ਵੀ ਕਰਨਾ ਪੈਂਦਾ?
ਪਾਣੀ ਦਾ ਸਪਰੇਅ ਕਰਨਾ ਪੈਂਦਾ।
ਅੱਛਾ, ਉਹ ਗਰਮੀਆਂ 'ਚ ਤੇ ਸਰਦੀਆਂ 'ਚ ਕੀ ਫਰਕ ਹੈ? ਕਿੰਨੇ ਟਾਈਮ ਬਾਅਦ ਕਰਦੇ ਹੋ?
ਗਰਮੀ ਦੇ ਵਿੱਚ ਜਿਹੜਾ ਵਾ ਉਹ ਦੂਜੇ ਤੀਜੇ ਦਿਨ।
ਗਰਮੀ ਦੇ ਵਿੱਚ?
ਗਰਮੀ ਦੇ ਵਿੱਚ ਜਦੋਂ ਜ਼ਿਆਦਾ ਗਰਮੀ ਹੁੰਦੀ, ਦੂਜੇ ਤੀਜੇ ਦਿਨ ਪਾਣੀ ਲਾਣੇ ਪੈਣਾ ਹਰ ਬੈੱਡ ਨੂੰ।
ਠੀਕ ਹੈ।
ਤੇ ਜਿਹੜੇ ਹੈਗਾ ਸਿਆਲ ਆ, ਸਿਆਲ ਦੇ ਵਿੱਚ ਕੋਈ ਹਫ਼ਤੇ ਬਾਅਦ, ਹਫ਼ਤਾ ਵੀ ਲੱਗ ਜਾਂਦਾ, 5-7 ਦਿਨ ਹਫ਼ਤੇ ਬਾਅਦ। ਜੇ ਕਿਤੇ ਮੌਸਮ ਠੰਡਾ ਰਹੇ, ਮੌਸਮ ਦੇ ਹਿਸਾਬ ਨਾਲ ਭਾਵੇਂ 10 ਦਿਨ ਵੀ ਲੱਗ ਜਾਂਦੇ। ਉਹ ਹਰ ਬੈੱਡ ਦਾ ਜਿਹੜਾ ਨਾ ਉਹ ਅਸੀਂ ਦੇਖ ਲੈਂਦੇ ਖੋਲ੍ਹ ਕੇ ਕਿ ਇਹਨੂੰ ਲੋੜ ਹੈਗੀ ਆ।
ਇਹ ਜਿਹੜੇ ਵਰਮ ਹੁੰਦੇ ਆ, ਗੰਡੋਏ ਆ, ਇਹ ਇਹਨਾਂ ਦੇ ਮਰਨ ਦਾ ਵੀ ਕੋਈ ਚਾਂਸ ਹੁੰਦਾ ਵੀ ਕੋਈ ਪਾਣੀ ਨਾ ਲੱਗੇ ਜਾਂ ਠੰਡ ਜ਼ਿਆਦਾ ਜਾਂ ਗਰਮੀ ਜ਼ਿਆਦਾ, ਇਹ ਮਰਦੇ ਵੀ ਹੈਗੇ?
ਹਾਂਜੀ, ਇਹਦਾ ਜੇ ਟੈਕਨੀਕਲ ਹੈਗੀਆਂ ਗੱਲਾਂ ਕਿ ਜਿਹਦੇ ਕਰਕੇ ਮਰਦੇ, ਕਿ ਜਿੱਦਾਂ ਕੋਈ ਪਾਣੀ ਟਾਈਮ ਦਾ ਨਾ ਲੱਗੇ ਜਾਂ ਇਹਨੂੰ ਕਿਤੇ ਬਾਰਿਸ਼ ਜ਼ਿਆਦਾ ਪੈ ਗਈ ਆ ਤੇ ਲਾਂਭੇ ਦਾ ਪਾਣੀ ਆਣ ਕੇ ਡੁੱਬ ਗਏ, ਵਿੱਚ ਪਾਣੀ ਜ਼ਿਆਦਾ ਭਰ ਜੇ ਤੇ ਉਹਦੇ ਨਾਲ ਇਹਨੂੰ
ਇਹਨਾਂ ਦਾ ਸਾਹ ਜੇ ਨਹੀਂ ਨਿਕਲਦਾ, ਜਾਂ ਇਹਨਾਂ ਨੂੰ ਗਰਮੀ ਜ਼ਿਆਦਾ ਮਹਿਸੂਸ ਹੁੰਦੀ ਜਾਂ ਜ਼ਿਆਦਾ ਠੰਡ ਹੈਗੀ ਆ, ਇਸ ਕਰਕੇ ਇਹ ਕਹਿੰਦੇ ਆ ਕਿ ਇਹਨੂੰ ਹਨੇਰੇ ਦੇ ਵਿੱਚ ਇਹ ਕੰਮ ਕਰਦੇ ਆ, ਇਹਨਾਂ ਨੂੰ ਢੱਕ ਕੇ ਰੱਖਣਾ, ਕਵਰ ਕਰਕੇ ਪੈਂਦਾ।
ਹਾਂ, ਨਹੀਂ ਨਿਕਲਦਾ। ਹਾਂਜੀ, ਇਹ ਇਸੇ ਤਰ੍ਹਾਂ ਹੀ ਹੈ ਜਿੱਦਾਂ ਪਰਾਲੀ ਹੈ ਨਾ, ਜੇ ਇਹਦੇ ਉੱਤੇ ਪਰਾਲੀ ਘੱਟ ਆਏਗੀ, ਉਹ ਉੱਤੇ ਗੋਹਾ ਪੱਟ ਕੇ ਥੱਲੇ ਚੱਲ ਜਾਣਗੇ, ਫਿਰ ਇਹ ਗਰੋਥ ਘੱਟ ਕਰਦੇ। ਇਹਨਾਂ ਨੂੰ ਇਸੇ ਕਰਕੇ ਪਰਾਲੀ ਨਾਲ ਉੱਤੋਂ ਢੱਕ ਕੇ ਹਨੇਰਾ ਕਰਕੇ ਰੱਖਣੇ ਪੈਂਦਾ।
ਇਹ ਗੋਬਰ ਤੋਂ ਇਲਾਵਾ ਇਹਦੇ ਵਿੱਚ ਹੋਰ ਕੋਈ ਚੀਜ਼ ਨਹੀਂ ਪਾਉਂਦੇ?
ਇਹਦੇ ਵਿੱਚ ਹੋਰ ਕੋਈ ਚੀਜ਼ ਨਹੀਂ ਪੈਂਦੀ।
ਇਹ ਜਿਹੜੀਆਂ ਪਾਈਪਾਂ ਲਾਈਆਂ ਤੁਸੀਂ, ਇਹਨਾਂ ਦਾ ਕੀ ਕਾਰਨ ਹੈ? ਇਹਦੇ ਵਿੱਚ ਕੀ ਹੈ ਕੋਈ?
ਇਹਦੇ ਵਿੱਚ ਸਰ, ਇਹ 'ਚ ਹੈਗਾ ਕਿ ਇਹ ਨਾ ਇੱਕ ਇਹਦੇ ਵਿੱਚੋਂ ਜਦੋਂ ਅਸੀਂ ਪਾਣੀ ਲਾਉਂਦੇ ਆ ਨਾ, ਤਾਂ ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹਦੇ ਵਿੱਚ ਨਾ ਕਿੰਨਾ ਸਲਾਬ ਦੇ ਨਾਲ ਇੱਕ ਲਿਕੁਇਡ ਜਿਹਾ ਬਾਹਰ ਨਿਕਲਦਾ ਇਹਦੇ।
ਗੰਡੋਏ ਇੱਕ ਲਾਰਵਾ ਛੱਡਦੇ ਆ।
ਹਾਂਜੀ, ਹਾਂਜੀ।
ਉਹ ਜਿਹੜਾ ਲਾਰਵੇ ਦਾ ਪਾਣੀ ਹੈ, ਉਹ ਇਹਦੇ ਵਿੱਚ ਆਉਂਦਾ?
ਉਹ ਇਹਦੇ ਵਿੱਚ ਆਉਂਦਾ।
ਇਹ ਵਰਮੀ ਵਾਸ਼ ਕਹਿੰਦੇ ਇਹਨੂੰ?
ਹਾਂਜੀ, ਵਰਮੀ ਵਾਸ਼ ਕਹਿੰਦੇ ਆ। ਇਹ ਮਾਰਕੀਟ ਵਿੱਚ ਤੇ ਮਹਿੰਗਾ ਵਾ, ਤੇ ਇਹ ਜਿਹੜਾ ਅਸੀਂ ਕੱਢਿਆ, ਇਹ ਜਿੱਦਾਂ ਸੇਬਾਂ ਦੇ ਬਾਗ ਜਾਂ ਦੂਸਰੇ ਬਾਗ ਜਾਂ ਅਸੀਂ ਕਣਕ ਬੀਜਦੇ ਹਾਂ, ਕੋਈ ਫਸਲ ਬੀਜਦੇ, ਉਹਦੇ ਉੱਤੇ ਸਪਰੇਅ ਕੀਤੀ ਜਾਂਦੀ ਹੈ ਇਹਦੀ।
ਇਹ ਮਤਲਬ ਫਲਦਾਰ ਬੂਟਿਆਂ ਤੇ ਜਾਂ ਸਬਜ਼ੀਆਂ ਤੇ ਸਪਰੇਅ ਦੇ ਕੰਮ ਆਉਂਦਾ?
ਹਾਂ, ਸਪਰੇਅ ਦੇ ਕੰਮ ਆਉਂਦਾ।
ਠੀਕ ਹੈ ਜੀ। ਤੁਸੀਂ ਇਹਦੇ ਨਾਲ ਜਿਹੜੀਆਂ ਸਬਜ਼ੀਆਂ ਲਾਈਆਂ ਜਾਂ ਕਣਕ ਬੀਜੀ, ਉਹ ਸਾਨੂੰ ਦਿਖਾਓਗੇ?
ਚਲੋ।
ਇਹ ਵਾਲਾ ਵਰਮੀ ਵਾਸ਼ ਹੈਗਾ ਜਿਹੜਾ ਸਪਰੇਅ ਕਰਦੇ ਆਪਾਂ?
ਹਾਂਜੀ, ਹਾਂਜੀ, ਇਹ ਵਰਮੀ ਵਾਸ਼।
ਠੀਕ ਹੈ ਜੀ।
ਹਾਂਜੀ।
ਆਹ ਦੇਖੋ ਜੀ, ਆਹ ਜਿਹੜਾ ਵਰਮੀ ਵਾਸ਼ ਹੈਗਾ ਆ, ਇਹ ਕੈਚੂਏ ਜਿਹੜੇ ਇੱਕ ਲਾਰਵਾ ਛੱਡਦੇ ਆ।
ਇਹ ਵਾਲੀ ਕਣਕ ਜਿਹੜੀ ਤੁਹਾਡੀ ਆਰਗੈਨਿਕ ਹੈ?
ਹਾਂਜੀ, ਇਹ ਸਾਡੀ ਆਰਗੈਨਿਕ ਆ।
ਕਿੰਨੇ ਦਿਨਾਂ ਦੀ ਲਗਭਗ ਹੈਗੀ ਜੀ ਇਹ?
ਇਹ ਅਸੀਂ ਬੀਜੀ ਸੀ 5-6 ਤਰੀਕ ਨੂੰ ਬੀਜੀ ਸੀ, 11ਵੇਂ ਮਹੀਨੇ ਦੀ।
5-6 ਨਵੰਬਰ ਨੂੰ ਬੀਜੀ?
ਹਾਂਜੀ, ਨਵੰਬਰ।
ਇਹਦੇ ਵਿੱਚ ਕੋਈ ਸਪਰੇਅ ਨਹੀਂ ਕੀਤੀ?
ਇਹਦੇ ਵਿੱਚ ਕੋਈ ਸਪਰੇਅ ਨਹੀਂ ਕੀਤੀ, ਗੋਡੀ ਪਾ ਕੇ ਤੇ ਪਾਣੀ ਲਵਾ ਦਿੱਤਾ ਸੀ, ਸਪਰੇਅ ਕੋਈ ਨਹੀਂ ਕੀਤੀ।
ਅੱਛਾ, ਇਹ ਜਿਹੜੇ ਨਾਲ ਵਾਲਾ ਖੇਤ ਹੈ, ਇਹ ਕਿਸੇ ਦਾ ਤੁਹਾਡਾ?
ਇਹ ਕਿਸੇ ਦਾ ਵਾ। ਇਹਨਾਂ ਨੇ ਦਵਾਈ ਵੀ ਪਾਈ ਆ, ਇਹਨਾਂ ਨੇ ਡਾਇਆ ਵੀ ਕਿੱਲੇ ਦੀ ਬੋਰੀ ਪਾ ਕੇ ਤੇ ਦੋ ਵਾਰੀ ਇਹਨੂੰ ਯੂਰੀਆ ਪੈ ਗਈ ਆ।
ਠੀਕ ਹੈ ਜੀ, ਇਹਨੂੰ ਦੋ ਵਾਰੀ ਯੂਰੀਆ ਪੈ ਗਿਆ ਆ।
ਹਾਂਜੀ।
ਡਾਇਆ ਵੀ ਪਿਆ।
ਡਾਇਆ ਵੀ।
ਤੁਸੀਂ ਇਹਨੂੰ ਨਾ DAP ਪਾਇਆ ਆ, ਨਾ ਯੂਰੀਆ ਪਾਇਆ, ਸਿਰਫ ਵਰਮੀਕੰਪੋਸਟ ਨਾਲ।
vermicomposte ਨਾਲ।
ਦੋਸਤੋ, ਆਹ ਦੇਖੋ, ਇਹ ਜਿਹੜੀ ਕਣਕ ਬੀਜੀ ਹੈ, ਇਹ ਆਹ ਦੇਖੋ ਝਾੜ ਕਿੱਦਾਂ ਦਾ ਆ, ਵਧੀਆ ਝਾੜ ਹੈਗਾ ਇਹਦਾ। ਔਰ ਇਹਦੇ ਨਾਲ ਹੀ ਜਿਹੜੀ ਦੂਸਰੀ ਕਣਕ ਹੈ, ਉਹ ਵੀ ਬੀਜੀ ਪਈ ਹੈ, ਉਹ ਵੀ ਤੁਹਾਨੂੰ ਇੱਕ ਕਲਿੱਪ ਦਿਖਾਉਂਦੇ ਆ ਉਹਦੀ ਵੀ, ਕਿ ਉਹਦੇ ਵਿੱਚ DAP ਵੀ ਪਾਇਆ ਹੈ, ਸਪਰੇਅ ਵੀ ਕੀਤੀ ਹੈ, ਲੇਕਿਨ ਉਹ ਕਣਕ ਜਿਹੜੀ ਹੈ ਇਹਦੇ ਨਾਲੋਂ ਹਲਕੀ ਹੈ, ਗਰੋਥ ਉਹਦੀ ਘੱਟ ਹੈ। ਆਹ ਦੇਖੋ, ਬੂਟਾ ਉਹਨਾਂ ਝਾੜ ਨਹੀਂ ਕੀਤਾ, ਲੇਕਿਨ ਵਰਮੀਕੰਪੋਸਟ ਦੇ ਨਾਲ ਤਿਆਰ ਕੀਤੀ ਕਣਕ ਜਿਹੜੀ ਹੈ। ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ, ਆਹ ਦੇਖਿਓ ਕਿ ਲਗਭਗ 2 ਕਨਾਲ ਜਿਹੜਾ ਆ, ਇੱਧਰ ਨੂੰ ਮਾਰਿਓ ਜੀ ਕੈਮਰਾ, 2 ਕਨਾਲ ਜਿਹੜਾ ਲਸਣ ਇਹਨਾਂ ਨੇ ਬੀਜਿਆ, ਇਹ ਵੀ ਆਰਗੈਨਿਕ ਹੀ ਹੈ।
ਪਾ ਕੇ ਪਾਣੀ ਲਾ
ਇਹਨੂੰ ਵਰਮੀਕੰਪੋਸਟ ਪਾ ਕੇ, ਪਾਣੀ ਲਾ ਕੇ ਗੋਡੀ ਕੀਤੀ ਹੈ, ਹੋਰ ਕੋਈ ਖਾਦ ਨਹੀਂ ਪਾਈ ਗਈ?
ਨਹੀਂ, ਦੂਜੀ ਖਾਦ।
ਲਸਣ ਦਾ ਬੂਟਾ ਜਿਹੜਾ ਕਾਫੀ ਵੱਡਾ, ਗੰਢੀਆਂ ਕਾਫੀ ਮੋਟੀਆਂ ਆ। ਸੋ ਇਹ ਬਹੁਤ ਵੱਡਾ ਉਪਰਾਲਾ ਜੀ ਇਹਨਾਂ ਦਾ, ਸਰਦਾਰ ਮੱਖਣ ਸਿੰਘ ਜੀ, ਜਿਹੜੇ ਆਰਗੈਨਿਕ ਖੇਤੀ ਵੱਲ ਨੂੰ ਲੋਕਾਂ ਨੂੰ ਲੈ ਕੇ ਜਾ ਰਹੇ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਜ਼ਹਿਰ ਮੁਕਤ ਖੇਤੀ ਜਿਹੜੀ ਆ ਉਹ ਕੀਤੀ ਜਾਵੇ। ਇਹਦੇ ਨਾਲ ਆਪਣੇ ਪਸ਼ੂਆਂ ਨੂੰ ਚਾਰਾ ਪਾਵਾਂਗੇ, ਬਰਸੀਮ ਵਗੈਰਾ ਜਿਹੜਾ ਪਾਉਂਦੇ ਆ ਜੀ, ਵਰਮੀਕੰਪੋਸਟ ਪਾ ਕੇ ਅਸੀਂ ਪਾਉਂਦੇ ਆ ਤੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਹੈਗੀਆਂ, ਉਹਨਾਂ ਤੋਂ ਸਾਡੇ ਪੰਜਾਬ ਨੂੰ, ਸਾਡੇ ਲੋਕਾਂ ਦੀ ਸਿਹਤ ਜਿਹੜੀ ਵਧੀਆ ਰਹੂਗੀ, ਰਾਹਤ ਮਿਲੂਗੀ ਔਰ ਇੱਕ ਬਹੁਤ ਹੀ ਵਧੀਆ ਕਦਮ ਹੈਗਾ। ਸੋ ਅਸੀਂ ਅਪੀਲ ਕਰਦੇ ਹਾਂ ਕਿਸਾਨ ਭਰਾਵਾਂ ਨੂੰ, ਹੋਰ ਵੀ ਜਿਹੜੇ ਬਾਗਬਾਨੀ ਵਾਲੇ ਹੈਗੇ ਆ, ਕਿਉਂਕਿ ਬਾਗਬਾਨੀ ਵਾਸਤੇ ਵੀ ਵਰਮੀਕੰਪੋਸਟ ਖਾਦ ਜਿਹੜਾ ਉਹ ਬਹੁਤ ਜ਼ਰੂਰੀ ਆ। ਬੂਟਿਆਂ ਦੀ ਗਰੋਥ ਬਹੁਤ ਜ਼ਿਆਦਾ ਹੁੰਦੀ ਹੈ, ਫਲ ਬਹੁਤ ਵਧੀਆ ਲੱਗਦਾ। ਸੋ ਇਹ ਜਿਹਨਾਂ ਵੀ ਵੀਰਾਂ ਨੂੰ ਮੈਂ ਇਹਨਾਂ ਦਾ ਨੰਬਰ ਜਿਹੜਾ, ਤੁਸੀਂ ਇੱਕ ਵਾਰੀ ਆਪਣਾ ਨੰਬਰ ਬੋਲ ਦਿਓ ਜੀ।
ਮੇਰਾ ਨੰਬਰ ਹੈਗਾ ਜੀ 9464547544।
ਪਿੰਡ ਕਿਹੜਾ ਜੀ ਆਪਣਾ?
ਪਿੰਡ ਪੰਡੋਰੀ ਬੈਂਸਾਂ।
ਤੇ ਦੀਨਾਨਗਰ ਬਲਾਕ।
ਦੀਨਾਨਗਰ ਬਲਾਕ।
ਇਹ ਇਹਨਾਂ ਦਾ ਨੰਬਰ ਅਸੀਂ ਸਕਰੀਨ ਤੇ ਵੀ ਲਾ ਦਿਆਂਗੇ ਜੀ। ਕਿਸੇ ਨੂੰ ਵਰਮੀਕੰਪੋਸਟ ਖਾਦ ਚਾਹੀਦੀ ਹੋਵੇ ਸਬਜ਼ੀ ਦੀ ਬਿਜਾਈ ਕਰਨ ਵਾਸਤੇ, ਬਾਗਾਂ ਵਾਸਤੇ ਜਾਂ ਆਪਣੀ ਫਸਲ ਵਾਸਤੇ। ਇਹ ਜਿਹੜੀ ਤੁਸੀਂ ਵਰਮੀਕੰਪੋਸਟ ਨਾਲ ਕਣਕ ਬੀਜੀ ਹੈ ਜੀ, ਇਹ ਕੀ ਰੇਟ ਤੇ ਤੁਹਾਡੀ ਵਿਕੇਗੀ ਜੀ ਲਗਭਗ ਅੰਦਾਜ਼ਾ?
ਇਹ ਜਿਹੜੀ ਸਾਡੀ ਆਰਗੈਨਿਕ ਵਾਲਿਆਂ ਨਾਲ ਗੱਲ ਹੋਈ ਆ, ਉਹ ਸਾਡੀ 4000 ਰੁਪਏ ਕੁਆਂਟਲ।
ਆਮ ਮਾਰਕੀਟ ਦੇ ਵਿੱਚ 2200-2300 ਰੁਪਈਆ ਮੇਰੇ ਖਿਆਲ ਰੇਟ ਹੈਗਾ।
ਸਰਕਾਰੀ ਯਾਨੀ 2200-2300 ਕਿ 2400 ਕੁਝ ਰੁਪਈਆ ਆਏਗਾ ਕਿ ਨਵਾਂ ਰੇਟ।
ਠੀਕ ਹੈ, ਤੇ ਇਹ ਤੁਹਾਡੀ 4000 ਦੇ ਨਾਲ ਕੁਆਂਟਲ ਚੱਕੀ ਜਾਊ?
ਹਾਂਜੀ, ਕੁਆਂਟਲ। ਉਹਨਾਂ ਨਾਲ ਸਾਡਾ ਐਗਰੀਮੈਂਟ ਹੋਇਆ ਕਿ 4000 ਰੁਪਏ ਕੁਆਂਟਲ ਅਸੀਂ ਖਰੀਦਣੀ ਆ।
ਠੀਕ ਹੈ ਜੀ ਦੋਸਤੋ, ਇਹਦਾ ਡਬਲ ਮੁੱਲ ਮਿਲ ਰਿਹਾ ਔਰ ਇਹ ਬਿਮਾਰੀਆਂ ਤੋਂ ਮੁਕਤ ਹੈਗੀ ਹੈ, ਖਣਿਜਾਂ ਤੋਂ ਮੁਕਤ ਹੈਗੀ ਆ ਔਰ ਬਹੁਤ ਵਧੀਆ ਚੀਜ਼ ਹੈ, ਸਿਹਤ ਵਾਸਤੇ ਚੰਗੀ ਹੈ। ਜੇ ਅਸੀਂ ਚਾਹੁੰਦੇ ਕਿ ਆਪਣੀ ਸਿਹਤ ਸਾਡੀ ਤੰਦਰੁਸਤ ਰਵੇ ਤਾਂ ਸਾਨੂੰ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਕਰਨੇ ਪੈਣਗੇ, ਤਾਂ ਹੀ ਅਸੀਂ ਪੰਜਾਬ ਨੂੰ ਬਚਾ ਸਕਾਂਗੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਨੇ ਸਾਨੂੰ ਆਪਣਾ ਫਾਰਮ ਵਿਜ਼ਿਟ ਕਰਾਇਆ। ਅਸੀਂ ਆਸ ਕਰਦੇ ਹਾਂ ਕਿ ਇਹ ਅਗਲੀ ਵਾਰ ਵੀ ਅਸੀਂ ਇਹਨਾਂ ਦੇ ਫਾਰਮ ਤੇ ਆ ਕੇ ਫਾਰਮ ਵਿਜ਼ਿਟ ਕਰਕੇ ਜਾਵਾਂਗੇ ਤੇ ਅੱਗੇ ਤੋਂ ਵਧੀਆ ਜਿਹੜਾ ਇਹ ਕੰਮ ਕਰਨਗੇ। ਸੋ ਸਾਰਿਆਂ ਦਾ ਧੰਨਵਾਦ ਜੀ। ਸਤਿ